ਸਵੇਰ ਹੋ ਗਈ ਏ। ਆ ਵੇਲੋ ਮੁੰਡੇ ਨੂੰ, ਮੁੰਡੇ ਨੂੰ ਕੋਈ ਅਕਲ ਦਾ ਕੰਮ ਨਹੀਂ ਹੈਗਾ ਵੀ ਸਵੇਰੇ ਉੱਠ ਕੇ ਮੈਂ ਬਰੱਸ਼ ਕਰ ਲਾਂ। ਟਾਈਮ ਉੱਤੋਂ ਹੋਣ ਦਿਆ ਏ ਸਕੂਲ ਜਾਣ ਦਾ, ਸਵੇਰੇ ਸਵੇਰੇ ਫੋਨ ਚਲਾਉਣ ਲੱਗ ਪਿਆ। ਜੇ ਲੇਟ ਹੋ ਗਿਆ ਫਿਰ ਮੈਨੂੰ ਬੋਲਣਗੇ ਵੀ ਤੂੰ ਲੇਟ ਕਰਤਾ, ਤੇ ਮਹਾਰਾਜਾ ਪੁੱਤਰ ਜੀ ਵੀ ਬੋਲਣਗੇ ਤੂੰ ਲੇਟ ਕਰਤਾ। ਬੰਦਾ ਪੁੱਛੇ ਫੋਨ ਮੈਂ ਚਲਾਉਣ ਦਈ ਹਾਂ, ਫੋਨ ਕੌਣ ਚਲਾਉਣ ਦਿਆ ਹੈ? ਆ ਵੇਖੋ ਜੀ, ਫਿਰ ਕਹਿਣਾ ਮਾਂ ਦੀ ਗਲਤੀ, ਮਾਂ ਦੀ ਤੇ ਆਪੇ ਗਲਤੀ ਹੋਣੀ। ਹੁਣ ਮੈਂ ਦੁੱਧ ਗਰਮ ਕਰਨ ਲੱਗੀ ਹਾਂ, ਸਕੂਲ ਜਾਣਾ ਇਹਨਾਂ ਨੇ, ਤੇ ਮੈਂ ਕਿਹਾ ਕੱਲ੍ਹ ਚੱਲ ਕੋਲ ਦੁੱਧ ਗਰਮ ਕਰ ਲੈਂਦੀ ਹਾਂ। ਹੌਲੀ ਹੌਲੀ ਮਸਾਂ ਕਿਤੇ ਜਾ ਕੇ ਮੈਂ ਪੂਰੀ ਆਉਣਾ ਹੈ। ਰੋਟੀ ਬਣਾਉਣੀ ਹੈ, ਦੁੱਧ ਗਰਮ ਕਰਨਾ, ਫਿਰ ਇਹਨਾਂ ਨੂੰ ਆਪ ਉਠਾਉਣਾ ਪੈਂਦਾ ਹੈ। ਇਹ ਨਹੀਂ ਕਿ ਆਪ ਉੱਠ ਜਾਓ। ਚਲੋ ਉਹ ਤਾਂ ਉੱਠ ਗਿਆ ਅਰਮਾਨ, ਹੁਣ ਸਿਰਤ ਸਿਰਤ ਨੂੰ ਆਪ ਉਠਾਉਣਾ ਪੈਂਦਾ। ਸਿਰਤ ਪਹਿਲਾਂ ਰਾਤ ਤੱਕ ਦਸ ਵਜੇ ਕੁੜੀ ਸੌਂਦੀ ਹੈ, ਦਿਨੇ ਕਿੱਥੇ ਉੱਠੇਗੀ? ਹੱਦ ਇਹਨਾਂ ਬੱਚਿਆਂ ਦੀ ਵੀ। ਮਸਾਂ ਇਹਨਾਂ ਨੇ ਜਾ ਕੇ ਪੂਰੇ ਆਉਣਾ ਹੈ ਟਾਈਮ ਤੱਕ, ਉਹ ਵੀ ਅੱਠ ਵਜੇ। ਮੈਨੂੰ ਹੀ ਪਾ ਪਿੱਛੇ ਪਿੱਛੇ ਭੱਜਣਾ ਪੈਂਦਾ ਇਹਨਾਂ ਦੇ, ਰੋਟੀ ਦੇ ਦੇ, ਟਿਫਨ ਬਣ ਦੇ, ਆਹ ਕੱਪੜੇ ਪਾ ਦੇ, ਨਵਾ ਦੇ, ਫਲਾਣਾ ਕਰ ਦੇ, ਢਮਾਣਾ ਕਰ ਦੇ। ਬੜਾ ਪੰਗਾ ਹੁੰਦਾ ਇਹਨਾਂ ਦਾ, ਬੱਚਿਆਂ ਦਾ ਵੀ। ਸਾਰੇ ਕੰਮ ਆਪ ਨੂੰ ਕਰਨੇ ਪੈਂਦੇ ਨੇ। ਵੱਡੇ ਹੋ ਗਏ ਨੇ ਤਾਂ ਵੀ ਹੀ ਮਾਂ ਹੀ ਚਾਹੀਦੀ ਇਹਨਾਂ ਨੂੰ, ਕੁਛ ਨਹੀਂ ਆਪ ਕੰਮ ਕਰ ਸਕਦੇ ਹੈਗੇ। ਮੈਂ ਵੀ ਹੁਣ ਸਵੇਰ ਦੀ ਚਾਰ ਵਜੇ ਦੀ ਉੱਠੀ ਹਾਂ। ਪਹਿਲਾਂ ਗੁਰਦੁਆਰਾ ਸਾਹਿਬ ਗਈ, ਬਾਬਾ ਜੀ ਦੇ ਮੱਥਾ ਟੇਕ ਕੇ ਆਏ ਹਾਂ। ਫਿਰ ਉਸ ਤੋਂ ਬਾਅਦ ਘਰ ਆ ਕੇ ਇਹਨਾਂ ਨੂੰ ਉਠਾਇਆ ਹੈ, ਕੋਲ ਦੁੱਧ ਬਣਾਇਆ ਹੈ। ਸਾਰਾ ਦਿਨ ਕੰਮ ਨਹੀਂ ਖਤਮ ਹੁੰਦੇ, ਪਰ ਇਹ ਬੱਚੇ ਕਿੱਥੇ ਸਮਝਦੇ ਆ ਵੀ ਸਾਡੀ ਮਾਂ ਸਵੇਰ ਦੀ ਉੱਠੀ ਏ ਤੇ ਅਸੀਂ ਹੁਣ ਛੇਤੀ ਛੇਤੀ ਉੱਠ ਕੇ ਨਹਾ ਲਈਏ। ਨਾ, ਉਹ ਵੀ ਮੈਨੂੰ ਹੀ ਕਰਨਾ ਪੈਣਾ।
ਚੱਲ ਟਿਫਨ ਪਾ ਲੈਣ ਬੈਗ 'ਚ।
ਲੈਣਾ ਕਰਨਾ।
ਬੋਟਲ ਪਾ ਲਈ ਆ? I card.
ਐਵੇਂ।
ਹੂੰ।
ਮੈਂ ਤਾਂ ਮੋੜ ਦੋ। ਹੋ ਗਿਆ।
ਮਾਂ ਨੇ ਬਣਾ ਕੇ ਜਾਂਦਾ, ਮੈਂ ਕਿਹਾ ਨਾਲ ਫੋਨ ਕਰ ਲਾ ਵੀ ਥੋੜਾ ਥੋੜਾ ਖਾਈ ਨਾ।
ਖਾ ਲਿਆ ਇਹਨੂੰ ਖੋਲ ਕੇ। ਸਕੂਲੇ ਖਾਣ ਦਾ ਕੀ ਫਾਇਦਾ ਫਿਰ ਹੁਣ? ਚਲੋ ਆਜੋ।
ਹੁਣ ਇੱਥੇ ਖਾਣ ਬਹਿ ਜੇ।
ਜਾਂਦੇ ਨਹੀਂ ਖਾ ਰਹੇ। ਆਜੋ ਆਜੋ।
ਬਾਏ।
ਬੱਚੇ, इसको ਜੋਟਾ ਨਹੀਂ ਕਹਤੇ, ਇਹ ਨਿਕਲ ਜਾਂਦਾ ਹੈ। ਟਿਕ ਹੁੰਦੀ ਹੈ। ਆ ਦੇਖੋ, ਪੈ ਗਿਆ ਨਾ, ਨਾਰਮਲ ਜਿਹੀ ਗੱਲ ਹੈ। ਬਸ ਇਹ ਲਾ ਲਓ। ਇਹਨੂੰ ਪਹਿਲਾਂ ਪ੍ਰੋਪਰ ਬੰਦ ਕਰ ਲਓ।
ਤੇ ਕਿਸੇ ਨੂੰ ਬੰਦ ਕਰਨਾ ਆਉਂਦਾ ਹੀ ਨਹੀਂ ਹੈਗਾ ਗਾਣਾ।
ਨਹੀਂ ਨਹੀਂ, ਬੰਦ ਹੋ ਜਾਂਦਾ ਹੈ। ਚੂੜੀ ਇੱਕ ਵਾਰੀ ਗਲ ਚੜ ਜਾਂਦੀ, ਚੂੜੀ ਜਿਹੜੀ ਹੁੰਦੀ ਹੈ। ਹੁਣ ਆਪਾਂ ਜਿੰਮ ਜਾਂਦੇ ਆ, ਆਪਾਂ ਜਿੰਮ ਜਾਂਦੇ ਆ ਨਾ ਉੱਥੇ, ਹੁਣ ਉੱਥੇ ਕਈ ਸ਼ੇਕ ਕਰਦੇ ਨੇ ਤਾਂ ਕਰਕੇ ਪਾਊਡਰ ਜਿਹਾ ਪਾ ਕੇ ਉਹ ਬਾਹਰ ਡਿੱਗਦਾ।
ਮੈਨੂੰ ਵੀ ਲਿਆ ਕੇ ਦੋ, ਮੇਰੀ ਤੇ ਤੋੜ ਛੱਡੀ ਸਾਰੀ ਬੋਤਲ।
ਕਾਰਨ ਕੀ ਹੈ ਵੀ ਇਹਨੂੰ ਪ੍ਰੋਪਰ ਭੇਟਦਾ ਨਹੀਂ ਹੈਗਾ ਚੰਗੀ ਤਰ੍ਹਾਂ। ਜੇ ਚੂੜੀ ਚੂੜੀ ਨਾ ਜਿਹੜੇ ਵੇਖੋ ਹੁਣ ਚੜਿਆ ਕੋਈ ਨਹੀਂ ਤੱਕ। ਇਹ ਹਾਂ ਹੁਣ ਪਿਆ। ਹੁਣ ਤੁਸੀਂ ਇਹਨੂੰ ਜਿੰਨਾ ਮਰਜ਼ੀ ਹਿਲਾ ਲਓ, ਲੱਸੀ ਜੇ ਬਾਹਰ ਆ ਗਈ ਤਾਂ ਕਹਿ ਜੇ ਸਾਹਮਣੇ ਕਰਾਂ।
ਹਲਾਇਆ।
ਆਈ ਥੱਲੇ ਡਿੱਗੀ ਕੋਈ ਹੋਇਆ। ਇਹਦਾ ਚੂੜੀ ਨਾ ਚਾੜੀ ਹੁੰਦੀ ਇੱਥੇ, ਚੂੜੀ ਨਾ ਚੜੀ ਹੁੰਦੀ ਨਾ, ਇਹ ਤੋਂ ਫੁਹਾਰਾ ਮਾਰਨਾ ਹੀ ਬਾਹਰ ਡਿੱਗਣਾ ਜਾਣ ਕੇ।
ਮੇਰੀ ਤੇ ਤੋੜ ਛੱਡੀ ਹੈ।
ਕੱਲ੍ਹ ਪਰਸੋਂ ਨੂੰ ਫੋਨ ਕਰਕੇ ਵੇਖਾਂਗਾ, ਕੁੱਤਾ ਜਿਹਾ ਅੱਖਾਂ ਖੁੱਲ ਗਈਆਂ, ਲੈ ਕੇ ਆਵਾਂਗਾ। ਹੁਣ ਤੁਸੀਂ ਛਕੋ, ਨਮਕ ਪਾਤਾ ਮੈਂ, ਨਜ਼ਾਰੇ ਲਓ, ਆਨੰਦ ਲਓ ਆਨੰਦ। ਪਹਿਲਾਂ ਜਦੋਂ ਉਦੋਂ ਕੜੀ ਬਣਾਈ ਤਾਂ ਉਦੋਂ ਨਹੀਂ ਸਹੀ ਬਣੀ ਹੈਗੀ, ਉਦੋਂ ਜ਼ਿਆਦਾ ਹੀ ਸੰਘਣੀ ਜਿਹੀ ਹੋ ਗਈ। ਥੋੜੀ ਪਤਲੀ ਰੱਖਿਆ ਕਰ ਕੜੀ ਮਾੜੀ ਜਿਹੀ।
ਤੁਸੀਂ ਆਪ ਬਣਾ ਲਿਆ ਕਰੋ।
ਹੈਗੀ ਸਵਾਦ? ਨਹੀਂ ਨਹੀਂ, ਹੈਗੀ ਸਵਾਦ ਏ। ਥੋੜੀ ਕੜੀ ਪਤਲੀ ਰੱਖ, ਪਕੌੜੇ ਵਿੱਚ ਤੈਰਦੇ ਹੋਣੇ ਚਾਹੀਦੇ ਨੇ ਵੀ ਬੰਦਾ ਜਾਲ ਪਾ ਕੇ ਫੜੇ।
ਵਿਹਲੇ ਹੀ ਹੋ ਨਾ ਹੁਣ ਘਰ, ਡੇਲੀ ਬਣਾਇਆ ਕਰੋ ਸਬਜ਼ੀ ਤੁਸੀਂ।
ਮੈਨੂੰ ਤਾਂ ਕੰਮ ਨਹੀਂ ਕੋਈ ਆ।
ਕੰਮ ਚੱਲ ਜਦੋਂ ਜਾਣਾ ਤਾਂ ਕੰਮ ਕਰ ਲਿਆ ਕਰੋ। ਇੰਨੀ ਬਰਫ਼ ਬਰਫ਼ ਵੀ ਕਿੰਨੀ ਪਾਈ ਵਿੱਚ।
ਸਬਜ਼ੀ ਖਾ ਕੇ ਕੀ ਖਾਈਏ, ਸਮਝ ਨਹੀਂ ਆਉਂਦੀ ਹੈਗੀ ਵੀ ਸਬਜ਼ੀ ਖਾਈਏ ਕੀ। ਹੁਣ ਜੋ ਅਸੀਂ ਲਿਆਉਂਦੇ ਆ ਉਹ ਨਿਆਣੇ ਖਾਂਦੇ, ਤੇ ਜੋ ਨਿਆਣੇ ਖਾਂਦੇ ਨੇ ਖਾ ਤਾਂ ਲਈਦਾ, ਪਰ ਉਹ ਪਤਾ ਪਨੀਰ ਮੰਗਦੇ।
ਅਸੀਂ ਨਹੀਂ ਖਾਣਾ।
ਪਨੀਰ ਬੰਦਾ ਇੰਨਾ ਕਿੰਨਾ ਖਾ ਲੈਂਦਾ? ਪਨੀਰ ਖਾਣ ਵਾਲੀ ਚੀਜ਼ ਤਾਂ ਹੈਗੀ ਏ, ਪਰ ਇੰਨਾ ਵੀ ਕਿੰਨਾ ਬੰਦਾ ਖਾ ਲੇ, ਭਾਰਾ ਹੁੰਦਾ।
ਮੈਂ ਤੁਹਾਡੀਆਂ ਬੁਰਕੀਆਂ ਗਿਣਦੀ ਕੋਲ ਬਹਿ ਕੇ।
ਦੋ ਰੋਟੀਆਂ ਨੇ।
ਹੁਣ ਇਹਨਾਂ ਨੇ ਰੋਟੀ ਖਾ ਲਈ ਏ। ਹੁਣ ਮੈਂ ਆਪਣਾ ਕੰਮ ਆਪਣਾ ਕੰਮ ਕਰਨ ਲੱਗ ਪੈਂਦੀ ਹਾਂ ਰਸੋਈ ਦੇ ਵਿੱਚ। ਤੇ ਇਹ ਹੁਣ ਆ ਕੇ ਬਹਿ ਜਾਂਦੇ ਨੇ ਮੇਰੇ ਕੋਲ। ਇਹਨਾਂ ਦੀ ਤੇ ਨਾ।
ਸਾਰਾ ਕੰਮ ਕਰਕੇ ਵਿਹਲੀ ਹੋ ਗਈ ਹਾਂ। ਟਾਈਮ ਹੋ ਗਿਆ ਹੈ, ਬਾਰਾਂ ਵੱਜ ਗਏ ਨੇ ਤੇ ਹੁਣ ਮੈਂ ਮੂੰਹ ਧੋਵਾਂਗੀ, ਮੂੰਹ ਧੋ ਕੇ ਰੋਟੀ ਖਾਵਾਂਗੀ। ਮੈਂ ਰੋਟੀ ਸਵੇਰੇ ਤਾਂ ਨਹੀਂ ਖਾਂਦੀ ਹੈਗੀ ਵੀ ਮੈਨੂੰ ਨੇਸਤੀ ਪੈ ਜਾਂਦੀ, ਫਿਰ ਮੈਂ ਕੰਮ ਨਹੀਂ ਮੇਰੇ ਕੋਲ ਹੁੰਦਾ ਗਾ। ਫਿਰ ਇਸ ਕਰਕੇ ਮੈਂ ਸੋਚਦੀ ਵੀ ਚੱਲ ਰੋਟੀ ਹੀ ਖਾਵਾਂਗੀ ਕੰਮ ਕਰਕੇ, ਫਿਰ ਬੰਦਾ ਇੱਕ ਘੰਟਾ ਰੈਸਟ ਵੀ ਕਰ ਲੈਂਦਾ। ਸਾਡੇ ਇੱਥੇ ਥੱਲੇ ਸ਼ੈੱਡ ਬਣਿਆ, ਉਹਦੇ ਥੱਲੇ ਪਰਚੀਆਂ ਕੱਟਣ ਵਾਲੇ ਆਏ ਸੀ।